ਲਓ ਜੀ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਬਲੌਗ 'ਚ। ਅੱਜ ਬਾਈ ਪਿੰਡ ਧਨਪੁਰਾ ਵਿਖੇ ਸਵਰਾਜ ਵੱਲੋਂ ਮੈਗਾ ਸਰਵਿਸ ਕੈਂਪ ਲਗਾਇਆ ਗਿਆ। ਤੁਹਾਨੂੰ ਦਿਖਾਉਂਦੇ ਅੱਜ ਇੱਕ ਤੋਂ ਇੱਕ ਵੱਧ ਕੇ ਝੋਟਾ ਪਹੁੰਚਿਆ ਸਵਰਾਜ ਕੰਪਨੀ ਦਾ। ਤੇ ਬਣੇ ਰਹੋ ਆਪਣੇ ਬਲੌਗ ਦੇ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਦੋਸਤੋ।
ਲਓ ਬਾਈ, ਬਹੁਤ ਇਕੱਠ ਹੈ, ਟਰੈਕਟਰ ਬਹੁਤ ਆ ਰਹੇ ਮੰਡੀ 'ਚ ਅੱਜ।
ਲਓ ਜੀ ਦੋਸਤੋ, ਤੁਸੀਂ ਵੀ ਦੱਸੋ ਫਿਰ ਤੁਹਾਨੂੰ ਕਿਹੜਾ ਟਰੈਕਟਰ ਪਸੰਦ ਹੈਗਾ ਤੇ ਤੁਹਾਡੇ ਏਰੀਏ 'ਚ ਕਿਹੜਾ ਕਿਹੜਾ ਟਰੈਕਟਰ ਜ਼ਿਆਦਾ ਚੱਲਦਾ ਹੈਗਾ। ਤੇ ਤੁਸੀਂ ਆਪਣੇ ਪਿੰਡ ਵਿੱਚ ਟਰੈਕਟਰ ਚੈੱਕ ਕਰ ਸਕਦੇ ਹੋਗੇ ਵੀ ਕਿਹੜੇ ਕੰਪਨੀ ਦੇ ਜ਼ਿਆਦਾ ਨੇਗੇ। ਭਾਈ ਇਹ ਕੈਂਪ ਤੋਂ ਹੀ ਪਤਾ ਲੱਗਦਾ ਕਿ ਆਪਣੇ ਪਿੰਡ ਵਿੱਚ ਕਿੰਨੇ ਟਰੈਕਟਰ ਨੇਗੇ, ਉਹ ਵੀ ਇਕੱਲੇ ਸਵਰਾਜ। ਸਿਰਾ ਲਾਇਆ ਪਿਆ ਹੈਗਾ ਬਾਈ ਮੋਡੀਫਿਕੇਸ਼ਨ ਵਾਲਾ, ਮਹਿੰਗੇ ਤੋਂ ਮਹਿੰਗਾ ਡੈਕ, ਘੈਂਟ ਤੋਂ ਘੈਂਟ ਅਸੈਸਰੀ ਲਾਈ ਹੋਈ ਹੈਗੀ।
ਲਓ ਜੀ ਬਾਈ ਜੀ, ਅੱਜ ਆਪਾਂ ਆਏ ਆ ਆਪਣੀ ਮੰਡੀ 'ਚ, ਧਨਪੁਰਾ ਪਿੰਡ ਦੀ ਅਨਾਜ ਮੰਡੀ 'ਚ ਕੈਂਪ ਲਾਇਆ ਸਵਰਾਜ ਵਾਲਿਆਂ ਨੇ। ਬਾਈ ਤੁਸੀਂ ਪਹਿਲਾਂ ਟਰੈਕਟਰ ਚੈੱਕ ਕਰੋ। ਇਹ ਬਾਈ ਆਪਣੇ ਪਿੰਡ ਇਕੱਲੇ ਧਨਪੁਰਾ ਦੇ ਟਰੈਕਟਰ ਨੇਗੇ। ਦੇਖ ਸਕਦੇ ਹੋ ਤੁਸੀਂ, 855 ਹੀ 855 ਨੇ ਬਸ, ਟਮਾਟਰ ਹੀ ਚਮਕ ਰਹੇ ਨੇ ਇਕੱਲੇ, ਕਿਉਂਕਿ ਬਈ ਸਵਰਾਜ ਵਾਲਿਆਂ ਵੱਲੋਂ ਵੀ ਕੈਂਪ ਲਾਇਆ ਗਿਆ ਹੈਗਾ। ਆਹ ਦੇਖੋ ਬਈ, ਸਿਰਾ ਸਿਰਾ ਗੱਲਬਾਤ ਹੋਈ ਪਈ ਹੈ, ਜਮਾਂ ਐਨ ਐਂਡ ਗੱਲਬਾਤ ਹੈਗੀ। ਮੈਗਾ ਸਰਵਿਸ ਕੈਂਪ ਸਵਰਾਜ ਵਾਲਿਆਂ ਵੱਲੋਂ।
ਲਓ ਜੀ ਬਾਈ ਜੀ, ਕੈਂਪ ਵਾਲਿਆਂ ਵੱਲੋਂ ਚਾਹ ਦਾ ਲੰਗਰ ਲਗਾਇਆ ਸੀਗਾ ਤੇ ਨਾਲ ਨਾਲ ਖਾਣ ਨੂੰ ਸਮੋਸੇ ਸੀ। ਤੇ ਤੁਸੀਂ ਦੇਖ ਸਕਦੇ ਹੋ ਬਾਈ ਕੈਂਪ, ਬਾਈ ਟਮਾਟਰ ਹੀ ਟਮਾਟਰ ਹੀ ਹੋਏ ਖੜੇ ਨੇਗੇ ਆਲੇ ਦੁਆਲੇ। ਬਸ ਐਦਾਂ ਲੱਗਦਾ ਕਿ ਸਾਰੇ ਪਿੰਡ ਵਿੱਚ ਇਹੀ ਟਰੈਕਟਰ ਨੇਗੇ।
ਲਾਡੀ, ਪੰਪ ਦੱਬ ਕੇ ਮਾਰੀ ਚੰਗਾ ਰੇ।
ਸਟਾਰਟ ਕਰਕੇ ਕਰ
ਲੈ ਬਾਈ, ਸੋਨੂ ਕੀ ਵਾਰੀ ਆ ਰਹੀ ਹੈ। ਐ ਜਿੰਦਾ ਆ ਗਿਆ ਬਾਈ, ਜਿੰਦਾ ਕਹਿੰਦਾ ਮੇਰੇ ਟਰੈਕਟਰ ਨੂੰ ਕਰਾਓ ਪਹਿਲਾਂ ਗਰੀਸ। ਆ ਜਾ ਲਿਆ ਅੱਗੇ।
ਲਓ ਵੀ ਸੱਜਣੋ, ਹੁਣ ਤੁਸੀਂ ਦਰਸ਼ਨ ਕਰੋ ਟਰੈਕਟਰਾਂ ਦੇ ਨੇੜੇ ਤੋਂ। ਜਮਾਂ ਐਨ ਸਿਰਾ ਲਾਇਆ ਪਿਆ ਮੋਡੀਫਿਕੇਸ਼ਨ ਵਾਲਾ, ਤੁਸੀਂ ਦੇਖ ਸਕਦੇ ਹੋ। ਇੱਧਰ ਬਈ ਹੁੱਡ ਵਾਲੀਆਂ ਛਤਰੀਆਂ ਤੇ ਦੂਜੇ ਪਾਸੇ ਕੱਪੜੇ ਵਾਲੀਆਂ ਛਤਰੀਆਂ ਵਾਲੇ ਜ਼ਿਆਦਾ ਟਰੈਕਟਰ ਨੇਗੇ। ਦੇਖੋ ਬਈ, ਟਮਾਟਰੀ ਟਮਾਟਰੀ ਹੋਏ ਪਏ ਨੇਗੇ। ਵਿੱਚ ਇੱਕ ਨੀਲਾ ਖੜਾ 744। ਤੇ ਦੇਖੋ ਸੱਜਣੋ ਤੁਸੀਂ, ਘੈਂਟ ਤੋਂ ਘੈਂਟ ਗੱਲਬਾਤ, ਜਮਾਂ ਸਿਰਾ ਟਰੈਕਟਰ ਸਾਰੇ। ਬਾਬੇ ਟਰੈਕਟਰ ਬਹੁਤ ਘੈਂਟ ਨੇ 855। ਇਹ ਦੇਖੋ ਬਈ, ਇਹ ਆਏ ਸੀ ਕੰਪਨੀ ਵਾਲੇ, ਉਹ ਖੜ੍ਹਾ ਆਪਣਾ ਜੱਗੀ ਵੀਰ ਤੇ ਬਾਕੀ ਸਾਰੇ ਸੱਜਣ ਬੇਲੀ ਨੇਗੇ। ਮੋਸਟ welcome ਸਾਰੇ ਮਿੱਤਰਾਂ ਦਾ ਜਿਹੜੇ ਜਿਹੜੇ ਇੱਥੇ ਆਏ ਸੀਗੇ।
ਲਓ ਜੀ ਬਾਈ ਜੀ, ਇੱਥੇ ਨਾ ਅੱਜ ਘੱਟੋ ਘੱਟ ਵੀ 60-65 ਟਰੈਕਟਰ ਆਏ ਸੀਗੇ 855। ਬਾਕੀ ਬਈ ਪ੍ਰੀਤ ਆ ਰਿਹਾ ਹੈਗਾ ਇੱਕ, ਸੋਨਾਲੀਕਾ ਆਇਆ ਸੀਗਾ, ਅਰਜਨਾ ਤੇ ਉਹ ਆਪਣਾ ਸਟੈਂਡਰਡ ਹੈਗਾ, ਉਹ ਖੜਾ ਨੀਲੇ ਕਲਰ 'ਚ। ਵੀ ਸਵਰਾਜ ਵਾਲਿਆਂ ਨੇ ਜਿਹੜਾ ਅੱਜ ਕੈਂਪ ਲਾਇਆ ਸੀ, ਉਹ ਐਂ ਕਹਿੰਦੇ ਸੀ ਵੀ ਜਿਹੜਾ ਮਰਜ਼ੀ ਟਰੈਕਟਰ ਲਿਆਓ, ਗਰੀਸ ਸਰਵਿਸ ਕੋਈ ਮਰਜ਼ੀ ਕਰਵਾ ਕੇ ਲਿਜਾ ਸਕਦਾ ਹੈਗਾ। ਤੇ ਆਪਾਂ ਨੁੱਕਰੇ ਦੀ ਆਪਣੇ ਭਰਾ ਨੇ ਕਰਾਈ ਹੈਗੀ ਸਰਵਿਸ। ਬਾਈ ਸਾਰੇ ਪਿੰਡ ਚੋਂ ਟਰੈਕਟਰ ਪਹੁੰਚੇ ਸੀਗੇ ਤੇ ਆਪਣੇ ਮੱਘਰ ਸਿੰਘ ਮੈਂਬਰ ਸਾਹਿਬ ਵੀ ਆਏ ਸੀ ਟਰੈਕਟਰ ਲੈ। ਕਿੱਥੇ ਟਰੈਕਟਰ ਆਪਣਾ? ਆਹ ਖੜਿਆ ਬਈ ਆਪਣੇ ਮੈਂਬਰ ਸਾਹਿਬ ਦਾ ਟਰੈਕਟਰ। ਬਾਕੀ ਇੱਧਰ ਲੱਗ ਰਹੇ ਨੇਗੇ ਸਸਪਾਲੀ ਤੋਂ।
ਲਓ ਜੀ ਦੋਸਤੋ, ਇਸ ਦੇ ਨਾਲ ਹੀ ਆਪਣਾ ਬਲੌਗ ਹੁੰਦਾ ਸਮਾਪਤ ਤੇ ਆਪਣੇ ਚੈਨਲ ਨੂੰ ਕਰ ਲਓ subscribe ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਅਲਵਿਦਾ ਦੋਸਤੋ।